ਰਾਮਪੁਰਾ ਫੂਲ ਤੋਂ ਇੱਕ ਧਾਰਮਿਕ ਤੇ ਸਮਾਜਿਕ ਸੇਵਾ ਨਾਲ ਜੁੜੀ ਹੋਈ ਖਬਰ ਸਾਹਮਣੇ ਆ ਰਹੀ ਹੈ। ਬ੍ਰਾਹਮਣ ਸਭਾ ਰਾਮਪੁਰਾ ਫੂਲ ਵਿਖੇ ਸਭਾ ਦੇ ਪ੍ਰਧਾਨ ਸ੍ਰੀ ਗੁਰਤੇਜ ਸ਼ਰਮਾ ਦੀ ਅਗਵਾਈ ਹੇਠ ਮਾਘੀ ਦੇ ਪਾਵਨ ਮੌਕੇ ਤੇ ਛੋਲੇ ਪੂਰੀਆਂ ਦਾ ਭੰਡਾਰਾ ਸ਼ਰਧਾ ਤੇ ਉਤਸ਼ਾਹ ਨਾਲ ਲਗਾਇਆ ਗਿਆ। ਇਸ ਭੰਡਾਰੇ ਵਿੱਚ ਸੈਂਕੜੇ ਦੀ ਗਿਣਤੀ ਵਿੱਚ ਸੰਗਤਾਂ ਨੇ ਭਾਗ ਲਿਆ ਅਤੇ ਪ੍ਰਸਾਦ ਗ੍ਰਹਿਣ ਕੀਤਾ। ਇਸ ਮੌਕੇ ਮੰਦਰ ਦੇ ਕਾਵੜ ਸੰਘ, ਮਹਿਲਾ ਕੀਰਤਨ ਮੰਡਲ ਅਤੇ ਮੁਹੱਲਾ ਵਾਸੀਆਂ ਵੱਲੋਂ ਵਿਸ਼ੇਸ਼ ਸਹਿਯੋਗ ਦਿੱਤਾ ਗਿਆ, ਜਿਸ ਨਾਲ ਸਮਾਗਮ ਸਫਲਤਾਪੂਰਵਕ ਸੰਪੰਨ ਹੋਇਆ। ਭੰਡਾਰੇ ਦੌਰਾਨ ਕਮੇਟੀ ਦੇ ਪ੍ਰਧਾਨ ਸ੍ਰੀ ਗੁਰਤੇਜ ਸ਼ਰਮਾ ਵੱਲੋਂ ਸ਼ਹਿਰ ਵਾਸੀਆਂ ਨੂੰ ਮਾਘੀ ਦੀਆਂ ਮੁਬਾਰਕਾਂ ਦਿੱਤੀਆਂ ਗਈਆਂ ਅਤੇ ਭਾਈਚਾਰੇ ਵਿੱਚ ਆਪਸੀ ਭਰਾਵਾਂ ਅਤੇ ਸਹਿਯੋਗ ਬਣਾਈ ਰੱਖਣ ਦੀ ਅਪੀਲ ਕੀਤੀ ਗਈ। ਇਸੇ ਦੌਰਾਨ ਕਮੇਟੀ ਦੇ ਖਜ਼ਾਨਚੀ ਵੱਲੋਂ ਸ਼ਹਿਰ ਵਿੱਚ ਫੈਲ ਰਹੀਆਂ ਅਫਵਾਹਾਂ ਤੋਂ ਸੁਚੇਤ ਰਹਿਣ ਦੀ ਅਪੀਲ ਕਰਦਿਆਂ ਕਿਹਾ ਗਿਆ ਕਿ ਲੋਕ ਕਿਸੇ ਵੀ ਤਰ੍ਹਾਂ ਦੀ ਗਲਤ ਜਾਣਕਾਰੀ ਤੇ ਭਰੋਸਾ ਨਾ ਕਰਨ ਅਤੇ ਸਮਾਜਿਕ ਏਕਤਾ ਨੂੰ ਕਾਇਮ ਰੱਖਣ। ਕੁੱਲ ਮਿਲਾ ਕੇ, ਮਾਘੀ ਦਾ ਇਹ ਪਾਵਨ ਤਿਉਹਾਰ ਧਾਰਮਿਕ ਸ਼ਰਧਾ ਅਤੇ ਸਮਾਜਿਕ ਏਕਤਾ ਦੀ ਮਿਸਾਲ ਬਣ ਕੇ ਸਾਹਮਣੇ ਆਇਆ।
ਮੈਂ ਗੁਰਤੇ ਮੈਂ ਗੁਰਤੇਜ ਸ਼ਰਮਾ, ਪ੍ਰਧਾਨ ਬ- ਬ੍ਰਾਹਮਣ ਸਭਾ ਰਾਮ ਰਾਮਪੁਰਾ ਫੂਲ। ਮੈਂ ਮੰਡੀ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਮ- ਮੱਘਰ ਸੰਕ੍ਰਾਂਤੀ ਦੇ ਦਿਨ ਤੇ ਵਧਾਈ ਦਿੰਦਾ ਤੇ ਅੱਜ ਅਸੀਂ ਬ੍ਰਾਹਮਣ ਸਭਾ ਵੱਲੋਂ ਅ, ਮੰਦਿਰ ਦੇ ਵਿੱਚ ਭੰਡਾਰਾ ਲਗਾਇਆ ਗਿਆ ਤੇ ਇਹ ਅ, ਜਿਹੜਾ ਇਹ ਇਸ ਤਰ੍ਹਾਂ ਦੇ ਕਾਰਜ ਮੰਦਿਰ 'ਚ ਕਰਦੇ ਰਹਾਂਗੇ।
ਬੋਲੋ ਪਰਸ਼ੁਰਾਮ ਭਗਵਾਨ ਕੀ ਜੈ। ਸਾਰੇ ਨਗਰ ਨਿਵਾਸੀਆਂ ਨੂੰ ਮਕਰ ਸੰਕ੍ਰਾਂਤੀਆਂ ਦੀ ਲੱਖ ਲੱਖ ਵਧਾਈਆਂ। ਅੱਜ ਸਾਡੇ ਪ੍ਰਧਾਨ ਦੇ ਦੁਆਰਾ, ਗੁਰਤੇਜ ਸ਼ਰਮਾ ਜੀ ਦੇ ਦੁਆਰਾ ਬ੍ਰਾਹਮਣ ਸਭਾ ਦੇ ਵਿੱਚ ਭੰਡਾਰਾ ਲਗਾਇਆ ਗਿਆ ਤੇ ਸਾਰਿਆਂ ਨੇ ਬੜੇ ਹੀ ਧੂਮ-ਧਾਮ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ। ਸਾਰੇ ਖੁਸ਼ੀ ਮਤੇ ਨਾਲ ਸਾਰਿਆਂ ਨੇ ਇਹੀ ਜ਼ਾਹਿਰ ਕੀਤਾ ਕਿ ਬ੍ਰਾਹਮਣ ਸਭਾ ਦੇ ਵਿੱਚ ਸ਼ੁਭ ਕਾਰਜ ਹੁੰਦੇ ਰਹਿਣ ਤੇ ਕੋਈ ਵੀ ਅੱਛੇ ਅੱਛੇ ਕਾਰਜ ਹੈ, ਜਿਵੇਂ ਕੋਈ ਕੈਂਪ ਲਵਾਉਣਾ ਹੈ, ਅੱਖਾਂ ਦਾ ਕੈਂਪ ਲਵਾਉਣਾ ਹੈ, ਕੋਈ ਹੱਡੀਆਂ ਦਾ ਕੈਂਪ ਲਵਾਉਣਾ ਹੈ, ਕੋਈ ਵੀ ਸ਼ੁਭ ਕਾਰਜ ਹੁੰਦੇ ਰਹਿਣ, ਕਿਉਂਕਿ ਬ੍ਰਾਹਮਣ ਸਭਾ ਦੇ ਵਿੱਚ ਅੱਗੇ ਵੀ ਸ਼ੁਭ ਕਾਰਜ ਹੁੰਦੇ ਰਹੇ ਤੇ ਹੁਣ ਵੀ ਸ਼ੁਭ ਕਾਰਜ ਹੁੰਦੇ ਰਹਿਣਗੇ। ਕਿਉਂਕਿ ਬ੍ਰਾਹਮਣ ਸਭਾ ਦੇ ਵਿੱਚ ਜਿਹੜੇ ਨਵੇਂ ਪ੍ਰਧਾਨ ਨਿਯੁਕਤ ਕੀਤੇ ਗਏ ਹੈ, ਪੰਦਰਾਂ ਤਰੀਕ ਨੂੰ, ਪੰਦਰਾਂ ਨਵੰਬਰ ਨੂੰ ਗੁਰਤੇਜ ਸ਼ਰਮਾ ਨੂੰ ਸਰਬਸੰਮਤੀ ਦੇ ਨਾਲ ਪ੍ਰਧਾਨ ਨਿਯੁਕਤ ਕੀਤਾ ਗਿਆ। ਜੋ ਵੀ ਕਾਰਜ ਹੈ, ਪੁਰਾਣੀ ਘੱਟੋ ਘੱਟ ਪੈਂਤੀ ਸਾਲਾਂ ਤੋਂ ਇਹ ਬ੍ਰਾਹਮਣ ਸਭਾ ਚੱਲੇ ਆ ਰਹੀ ਹੈ। ਪਹਿਲਾਂ ਡਾਕਟਰ ਧਰਮਪਾਲ ਜੀ ਦੀ ਪ੍ਰਧਾਨੀ ਨਿਯੁਕਤੀ ਦੇ ਵਿੱਚ ਕਾਰਜ ਕਰਦੇ ਸੀ, ਹੁਣ ਗੁਰਤੇਜ ਸ਼ਰਮਾ ਦੀ ਪ੍ਰਧਾਨਗੀ ਹੇਠ ਕੰਮ ਕਰਦੇ ਹਾਂ। ਅਸੀਂ ਕੋਈ ਵੀ ਕਾਰਜ ਕਰਦੇ ਹਾਂ, ਪ੍ਰਧਾਨ ਦੀ ਨਿਯੁਕਤੀ ਦੇ ਬਾਅਦ ਹੀ ਕਾਰਜ ਕਰਦੇ ਹਾਂ। ਇੱਥੇ ਸਾਰੇ ਮੰਗਲ ਕਾਰਜ ਹੁੰਦੇ ਰਹਿਣਗੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਹੁੰਦੇ ਹੈਗੇ। ਇੱਥੇ ਜੋ ਵੀ ਜਨ ਸਮੁਦਾਇ ਬੈਠਾ ਹੈਗਾ, ਜਨ ਸਮੁਦਾਇ ਤੁਹਾਡੇ ਸਮਕਸ਼ ਖੜਾ ਹੈਗਾ, ਉਹਨਾਂ ਦੇ ਸਹਿਯੋਗ ਦੇ ਨਾਲ ਸਾਰੇ ਕਾਰਜ ਹੁੰਦੇ ਰਹਿਣਗੇ।
ਸਰ, ਜਿਹੜੀ ਉਹ ਸ਼ਹਿਰ ਵਿੱਚ ਪਰਚੀਆਂ ਕੱਟਣ ਵਾਲੀ ਗੱਲ ਕਹੀ ਜਾਂਦੀ ਆ, ਉਹ ਸਹੀ ਹੈ, ਡੁਪਲੀਕੇਟ ਹੈ ਕਿ ਸਹੀ ਕੱਟ ਰਹੇ ਹੋ?
ਸਹੀ ਕੱਟ ਰਿਹਾ ਸੀ। ਚੌਵੀ ਪੱਚੀ ਸਾਲ ਤੋਂ ਮੈਨੂੰ ਹੋ ਗਏ ਪਰਚੀਆਂ ਕੱਟਦੇ ਹੋਏ, ਕਿਉਂਕਿ ਮੈਂ ਖਜ਼ਾਨਚੀ ਹੋਣ ਦੇ ਕਾਰਨ ਸਾਰੀਆਂ ਪਰਚੀਆਂ ਮੈਨੂੰ ਆਪਣੇ ਸਾਰੇ ਮੈਂਬਰਾਂ ਨੂੰ ਲੈ ਕੇ, ਸਾਰੇ ਸਹਿਯੋਗੀਆਂ ਦੇ ਨਾਲ ਲੈ ਕੇ ਕੱਟਣੀ ਹੁੰਦੀ ਹੈ ਔਰ ਜੋ ਵੀ ਸਾਡੀ ਵਿਰੋਧਤਾ ਕਰ ਰਿਹਾ ਹੈਗਾ, ਅਸੀਂ ਉਹਦਾ ਖੰਡਨ ਕਰਦੇ ਹਾਂਗੇ। ਉਹਨਾਂ ਦੀ ਗੱਲ ਵਿੱਚ ਕੋਈ ਸੱਚਾਈ ਨਹੀਂ ਹੈਗੀ।
ਹੁਣ ਬ੍ਰਾਹਮਣ ਸਭਾ ਵਿੱਚ ਇਹ ਕਾਰਜ ਚੱਲ ਰਿਹਾ ਹੈ। ਪਹਿਲਾਂ ਮਾਤਾ ਦੁਰਗਾ ਦਾ ਮੰਦਿਰ ਬਣਿਆ ਜੀ, ਉਦੋਂ ਬਾਅਦ ਭਗਵਾਨ ਸ਼ੰਕਰ ਦਾ, ਭਗਵਾਨ ਪਰਸ਼ੁਰਾਮ ਜੀ ਦਾ, ਮਾਂ ਸੰਤੋਸ਼ੀ ਦਾ ਔਰ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ ਬਣਿਆ ਹੈਗਾ। ਹੁਣ ਬਣਨਾ ਹੈ, ਹੁਣ ਰਾਮ ਮੰਦਿਰ ਜੀ ਗੁਰਤੇਜ ਸ਼ਰਮਾ ਜੀ ਨੇ ਸਥਾਪਨਾ ਕਰਾਈ ਸੀਗੀ ਔਰ ਮਾਂ ਜੋਤੀ ਅਖੰਡ ਜਵਾਲਾ ਜਵਾਲਾ ਜੀ ਤੋਂ ਲੈ ਕੇ ਕਈ ਸਾਲ ਹੋ ਗਏ, ਬਾਰਾਂ ਤੇਰਾਂ ਸਾਲ ਹੋ ਚੁੱਕੇ ਹੈਗੇ। ਹੁਣ ਸਾਡੇ ਤ੍ਰਿਪਾਠੀ ਜੀ, ਰਾਮ ਸਗਲ ਜੀ ਤ੍ਰਿਪਾਠੀ ਜੀ ਨੇ ਮੰਦਿਰ ਦੀ ਸਥਾਪਨਾ ਕਰਾਣੀ ਹੈ, ਗਣਪਤੀ ਮਹਾਰਾਜ, ਲక్ష్ਮੀ ਜੀ ਦੀ ਔਰ ਗਣੇਸ਼ ਜੀ ਦੀ, ਕਿਉਂਕਿ ਇੱਥੇ ਜੋ ਵੀ ਕਾਰਜ ਹੋ ਰਿਹਾ ਹੈ ਸਾਰੇ ਹੀ ਸਭਾ ਦੇ ਵਿੱਚ ਸਹਿਯੋਗ ਦੇ ਨਾਲ ਹੋ ਰਿਹਾ ਹੈ। ਅੱਗੇ ਵੀ ਕਾਰਜ ਹੁੰਦੇ ਰਹਿਣਗੇ, ਸਾਰਿਆਂ ਦੇ ਸਹਿਯੋਗ ਨਾਲ ਹੋਣਗੇ। ਔਰ ਕੋਈ ਵੀ ਸਾਡੀ ਵਿਰੋਧਤਾ ਕਰਦਾ ਹੈ, ਅਸੀਂ ਵੀ ਉਹਨਾਂ ਦੀ ਵਿਰੋਧਤਾ ਨਹੀਂ ਕਰਦੇ। ਉਹਨਾਂ ਦੇ ਮਨ ਵਿੱਚ ਜੋ ਵੀ ਹੋਵੇ, ਕੁਝ ਵੀ ਬੋਲਣ, ਉਹ ਸਾਡੇ ਭਰਾ ਹੀ ਹੈਗੇ।